ਮਿੱਤਰੋ ਠੱਗੀ ਦਾ ਨਵਾਂ ਤਰੀਕਾ ਚੱਲਿਆ ਆ ਦੇਖੋ ਸ਼ਵੀਲ ਦੇ ਨਾਂ ਤੇ ਧਰ ਕੇ ਦੋ ਕਟੱਬ 10 ਕ ਗਲਾਸ ਹੋ ਕੇ ਪੰਜ ਚਾਰ ਜਣੇ ਇਕੱਠੇ ਘੰਟਾ ਕਿ ਕਿਸੇ ਸੁਨਨੀ ਜੀ ਥਾਂ ਤੇ ਪਾਣੀ ਪੀਉਣ ਦੇ ਬਹਾਨੇ ਗੱਡੀ ਵਾਲਿਆਂ ਨੂੰ ਕਹਿੰਦੇ ਆ ਪਾਣੀ ਜਦੋਂ ਪੀ ਲਿਆ ਕੱਟ ਬਾਈਕ ਪੈਸੇ ਅਸੀਂ ਖੰਡ ਲਿਆਉਣੀਆਂ ਸੀ ਆ ਕਰਨਾ ਵਾ ਕਰਨਾ ਜਦੋਂ ਬੰਦਾ ਪਾਣੀ ਪੀ ਲੈਂਦਾ ਕਾਣਾ ਜਾ ਹੋ ਜਾਂਦਾ ਤੇ ਉਹਨੂੰ ਪੈਸੇ ਦੇਣੇ ਪੈਂਦੇ ਅੱਜ ਅਸੀਂ ਆ ਦੇਖੋ ਕਿਵੇਂ ਭੱਜਦਾ ਅਸੀਂ ਇਕੱਲਾ ਕੈਮਰਾ ਹੀ ਆਨ ਕਰਿਆ ਸੀ ਕੁਝ ਵੀ ਨਹੀਂ ਆਖਿਆ ਭੱਜ ਲੈ ਸਾਰੇ ਬਾਣੋ ਬਾਣੀ ਆਪਦੇ ਪਾਂ ਪਾਂਡੇ ਡੰਡੇ ਛੱਡ ਕੇ ਮਿੱਤਰੋ ਗੱਡੀ ਨਾ ਰੋਕਿਆ ਕਰੋ ਥੋੜਾ ਲੁੱਟਖੋ ਵੀ ਹੋ ਸਕਦੇ ਕੁਝ ਵੀ ਹੋ ਸਕਦਾ ਆ ਦੇਖੋ ਇਹ ਤਾਂ ਪਤਲੇ ਦੁਬਲੇ ਸੀ ਬਾਣਾ ਵੇਚਦੀ ਹੋਗੇ ਤੁਹਾਡਾ ਮੋਬਾਈਲ ਰੱਖੋਗੇ ਭੱਜ ਲੈ ਕੌਣ ਮਗਰ ਭੱਜ ਲੂ ਕੋਈ ਬਜ਼ੁਰਗੀਆਂ ਲੇਡੀਜ਼ ਕੋਈ ਤੁਹਾਡੇ ਨਾਲ ਲੁੱਟਖੋ ਕੋਈ ਹੋ ਇਹੋ ਜਿਹਾ ਕੁਝ ਹੋ ਸਾਰਾ ਆ ਦੇਖੋ ਸੱਚੇ ਹੁੰਦੇ ਇਹਨਾਂ ਨੂੰ ਛੱਡ ਕੇ ਭੱਜ ਜਮਾ ਸੁਣਨੇ ਸਾਰੇ ਭਾਂਡੇ ਛੱਡ ਗਏ ਐਂਡ ਤੇ ਫਿਰ ਅਸੀਂ ਲਹਿਰੇ ਮਹੱਬਤ ਭੇਜ ਤੇ ਮੈਂ ਉੱਥੇ ਬਾਈ ਖੜੇ ਉਹਨਾਂ ਨਾਲ ਸਾਰਾ ਭਾਂਡਾ ਉਹ ਦੇਖੋ ਮਾਣੋ ਵਣੀ ਕਿਵੇਂ ਜਾਂਦੇ ਦੇਖ ਤੁਸੀਂ ਕਿੱਥੇ ਬਾਹਰ ਲ ਚੰਡੀਗੜ੍ਹ ਦਾ ਬੰਦਾ ਇੱਥੇ ਜੇ ਰੋਣਾ ਨਹੀਂ ਪਤਾ ਲੱਗਣਾ ਕਿੱਥੇ ਖੜਾਂਗਾ ਕਿੱਥੇ ਮਗਰ ਭੱਜ ਲੂ ਤੇ ਐਵੇਂ ਮੇਰਾ ਵੀ ਸ਼ਵੀਲ ਦੇਖਿਆ ਕਰੋ ਸ਼ਵੀਲ ਦੀ ਨਿਸ਼ਾਨੀ ਹੁੰਦੀ ਹੈ ਟੈਂਟ ਲਾਇਆ ਉਹ ਕੋਈ ਡਿਕ ਉਹ ਲਾਇਆ ਹੋਊਗਾ ਆਪਣਾ ਡੀ ਜੇ 2 ਜੇ ਤੇ ਐਵੇਂ ਥੋੜ